ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਕੋਟਲਾ ਡੋਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ ਆ ਤੇ ਲੋਪੋਕੇ ਚੋਗਾਵੇਂ ਵਾਲੇ ਰੋਡ ਤੇ ਜਿਹੜਾ ਵੀਰ ਜੀ ਉਹਨਾਂ ਦਾ ਪਿੰਡ ਆ, ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਰੀ ਵੈਰਾਈਟੀ ਤੁਹਾਨੂੰ ਦਿਖਾਉਣੀ ਆ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਤੁਹਾਨੂੰ ਦਿਖਾਵਾਂਗੇ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ ਜੀ।
ਸਭ ਠੀਕ ਠਾਕ ਜੀ।
ਹਾਂਜੀ, ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਤੋਂ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਰਾਮ ਤੀਰਥ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ। ਹਾਂਜੀ, ਲਾਗੇ ਰਾਮ ਤੀਰਥ ਹੈ ਨਾ, ਠੀਕ ਹੈ।
ਹੜ ਟਾਈਮ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਬਾਰਾਂ ਅਠਾਈ ਸੱਤ ਸੌ ਬਾਈ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਪੰਜ ਫਿਰ, ਤੇ ਰੇਟ ਨਿੱਕੇ ਨਿੱਕੇ।
ਹਾਂਜੀ, ਪੰਜ ਵਾਲਾ। ਰੇਟ ਬਿਲਕੁਲ ਜਾਇਜ਼ ਜੀ।
ਠੀਕ ਹੈ, ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਛੋਟੇ ਜਿਹੇ ਕੱਦ ਵਾਲੀ, ਨੋਰਮਲ ਜਿਹਾ ਕੱਦ ਆ, ਜਰਸੀਆਂ ਦੇ ਹਿਸਾਬ ਨਾਲ ਚਲੋ ਠੀਕ ਹੈ।
ਹਾਂਜੀ
ਬਾਕੀ ਲਾਗੇ ਐਚ ਐਫ ਗਾਂ ਵੱਜੀ, ਉਹਦੇ ਕਰਕੇ ਥੋੜਾ ਜਿਹਾ ਫਰਕ ਲੱਗਦਾ। ਤੇ ਕਿੰਨੇ ਕੁ ਦੁੱਧ ਵਾਲੀ ਜੇ?
ਜੀ, ਦੁੱਧ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦੇਈ ਜਾਊਗੀ।
ਸੂਆ
ਸੂਆ ਵੀ ਜੀ ਹੁਣ ਸਮਝਦਾ ਉਹ ਤਾਂ ਪਹਿਲਾਂ ਹੀ ਆਪਾਂ ਦੂਜਾ ਮੰਨ ਕੇ ਲਈਏ, ਦੂਜਾ ਵੀ ਹੋ ਸਕਦਾ, ਪਹਿਲਾਂ ਵੀ ਹੋ ਸਕਦਾ।
ਪਹਿਲਾ ਵੀ ਹੋ ਸਕਦਾ, ਦੂਜਾ ਵੀ ਹੋ ਸਕਦਾ ਹਨਾ, ਕੋਈ ਵੀਰ ਆਪਣੀ ਸਮਝ ਨਾਲ ਵੇਖ ਲੇ।
ਹਾਂਜੀ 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 ਹਾਂਜੀ।
ਖੋਲੀਏ ਫਿਰ ਤੋਰੀਏ, ਥੋੜਾ ਹੀ ਟਾਈਮ ਖੜਨਾ ਹੁਣ ਇਹਨੇ, ਤਿਆਰ ਹੀ ਆ ਬਸ। ਬਾਕੀ ਜੇ ਪੁੜਿਆਂ ਵੱਲ ਵੇਖੀਏ ਤੇ ਦਿਨ ਅਜੇ ਇਹਨੇ ਲੈ ਜਾਣੇ ਆ, ਤੇ ਬਾਕੀ ਉਸ ਤਰ੍ਹਾਂ ਥੱਲਿਓਂ ਤਿਆਰੀ 'ਚ ਹੀ ਆ।
ਤੇਲ ਪੱਟਾ ਵੇਖੋ ਕਿੰਨਾ ਵੈੜ ਦਾ ਵਾ।
ਬਾਕੀ ਬਿਲਕੁਲ ਛੋਟੇ ਛੋਟੇ ਸਿੰਗ ਆ, ਬਹੁਤੇ ਵੱਡੇ ਨਹੀਂ, ਨਿੱਕੇ ਨਿੱਕੇ ਆ। ਤੇ ਥੱਲਿਆਂ ਬੜੀ ਤਿਆਰ ਹੋਈ ਆ। ਆਹ ਦੇਖ ਸਕਦੇ ਜੀ, ਕੱਦ ਬਹੁਤਾ ਉੱਚਾ ਨਹੀਂ ਆ, ਨੋਰਮਲ ਹੀ ਆ। ਤੇ ਆ ਥਣ ਵੀ ਦੇਖ ਸਕਦੇ ਜੀ, ਹੈਗੀ ਠੰਡੀ ਧੀਰੀ ਆ ਜਿਹੜੀ। ਚਲੋ ਲੈ ਜਾਓ ਫਿਰ।
ਵੱਡੀਆਂ ਗਾਵਾਂ ਨੂੰ ਮੱਤ ਪਾਊਗੀ ਦੁੱਧ ਲੋ ਜੀ।
ਤੇ ਇਹਦਾ ਫਿਰ ਮੁੱਲ ਕਿੰਨਾ ਰੱਖੀਏ?
ਮੁੱਲ ਵੀਰ ਜੀ ਜਿੱਦਾਂ ਮਰਜ਼ੀ ਕਰ ਲਓ, ਬਾਕੀ ਦੱਸਾਂ ਗੱਲ ਕੀ ਆ, ਦੁੱਧ ਵੱਧ ਵੀ ਕੱਢ ਸਕਦੀ ਆ, ਆਪਾਂ ਤਾਂ ਅੰਦਾਜ਼ਾ ਲਾਇਆ ਵੀ ਘੱਟ ਤੋਂ ਘੱਟ ਇੰਨਾ ਕੱਢੂਗੀ।
ਹਾਂਜੀ, ਠੀਕ ਆ।
ਹਾਂਜੀ, ਬਾਕੀ ਥੱਲੇ ਦੇ ਹਿਸਾਬ ਨਾਲ ਵੇਖ ਲਓ ਵੀ ਦੂਜੀਆਂ ਵੱਡੀਆਂ ਗਾਈਆਂ ਨੂੰ ਮੱਤ ਪਾਊਗੀ।
ਹਾਂਜੀ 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 ਹਾਂਜੀ।
ਹਾਂਜੀ, ਮੁੱਲ ਦੇ ਵੀਰ ਜੀ ਇਹਦਾ ਕਰਦੇ ਆ, ਮੁੱਲ ਤਾਂ ਮੈਂ ਨਾ ਪੈਂਤੀ ਹਜ਼ਾਰ ਦੀ ਦੇ ਦਈਏ।
ਨਹੀਂ, ਪੈਂਤੀ ਹਜ਼ਾਰ ਤੇ ਜ਼ਿਆਦਾ ਹੀ ਜੀ ਫਿਰ ਤੇ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਜਿੰਨੇ ਤੁਹਾਨੂੰ ਚੰਗੀ ਲੱਗਦੀ ਆ।
ਜਾਇਜ਼ ਜੀ ਗੱਲ ਕਰੀਏ,
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਤੀਹ ਚੋਂ ਛੋਟ ਛਾਟ ਕਿੰਨੀ ਕਰ ਦੋਗੇ?
ਛੋਟ ਜਿੰਨੀ ਕਰਾਉਣੀ ਤੁਸੀਂ ਕਰਾ ਲਓ, ਕੋਈ ਚੱਕਰ ਨਹੀਂ।
ਇੱਕੋ ਗੱਲ ਕਰ ਦਈਏ ਫਿਰ ਜੱਸ ਨੂੰ, ਪੂਰੇ ਵਿਕਣ ਵਾਲੀ ਗੱਲ ਕਰ ਦਈਏ, ਪੂਰੇ ਪੰਜੀ ਦੀ ਦੇ ਦਈਏ ਫਿਰ।
ਹਾਂਜੀ ਹਾਂਜੀ, ਕਰ ਦਿਓ ਕਰ ਦਿਓ। ਹਾਂਜੀ ਹਾਂਜੀ, ਪੰਜੀ ਦੀ ਤਾਂ ਧੱਕਾ ਹੋਇਆ ਏ।
ਨਹੀਂ ਜਾਂਦੀ ਹੈ ਇੰਨੀ ਕਿਤੇ ਵਿਕਣੀ ਸੀ।
ਚਲੋ ਵੇਖ ਲਓ ਜੋ ਤੁਹਾਡਾ ਖੁਸ਼ ਆ।
ਠੀਕ ਆ, ਚਲੋ ਪੰਜੀ।
ਹਾਂਜੀ, ਕੋਈ ਗੱਲ ਨਹੀਂ, ਪੰਜੀ ਤੋਂ ਬਾਅਦ ਛੋਟ ਹੀ ਹੋਊਗੀ ਵੀਰ ਜੀ ਹੁਣ।
ਠੀਕ ਆ ਜੀ।
ਆਹ ਦੇਖ ਸਕਦੇ, ਬਾਕੀ ਇਹ ਆ ਵੀ ਚੰਗੀ ਭਰਨ ਦੀ ਥੱਲਿਓ। ਤੇ ਹੁਣ ਇੱਕ ਦੂਸਰੇ ਨੰਬਰ ਤੇ ਵੈੜ ਤੁਹਾਨੂੰ ਦਿਖਾਉਣੀ ਆ, ਹੈਗੀ ਤੇ ਇਹ ਵੀ ਭਾਵੇਂ ਜਰਸੀ ਕ੍ਰੋਸ ਹੀ ਆ, ਬੜੀ ਖੂਬਸੂਰਤੀ ਚ ਆ ਜਿਹੜੀ ਇਹ ਵੀ।
ਜੋ ਪੰਜਾਹ
ਦੱਸੀਏ ਵੀਰ ਜੀ ਇਹਦੇ ਬਾਰੇ?
ਵੀਰ ਜੀ, ਪਹਿਲਾ ਸੂਆ ਸੂਣੀ ਜੇ।
ਅੱਛਾ, ਤੇ ਕਿੰਨਾ ਕੁ ਟਾਈਮ ਲੈ ਜਾਊਗੀ ਅਜੇ?
ਹਾਂਜੀ, ਟਾਈਮ ਉਹਨਾਂ ਨੇ ਇਹੋ ਸੋਲਾਂ ਸਤਾਰਾਂ ਤਰੀਕ ਦੇ ਦਿਨ ਦੱਸੇ ਇਹਨਾਂ ਨੇ।
ਠੀਕ ਆ।
ਹਾਂਜੀ, ਦੁੱਧ ਵੀਰ ਜੀ ਪੰਦਰਾਂ ਲੀਟਰ ਆਰਾਮ ਨਾਲ ਭਰੂਗੀ।
ਤੇ ਕਿੰਨੇ ਕੁ ਦੁੱਧ ਵਾਲੀ ਆ? ਸੂਆ ਪਹਿਲਾਂ ਹੀ ਹੈ ਨਾ? ਤੇ ਅੱਛਾ, ਮੂੰਹੋਂ ਦੋ ਦੰਦ ਆ।
ਹਾਂ, ਦੋ ਦੰਦ ਆ ਮੂੰਹ। ਹਾਂਜੀ ਹਾਂਜੀ।
ਲਿਆ ਖੋਲੋ ਨਾ, ਨਾਲੇ ਇਹਦੇ ਦੰਦ ਵੀ ਦਿਖਾ ਦਈਏ। ਦੰਦ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਦੇ ਆ, ਥੋੜਾ ਜਿਹਾ ਮੂੰਹ ਫੜਾਉਣ ਤੋਂ ਕਰਦੀ ਆ।
ਨਾਸਾਂ ਵੀ ਨਹੀਂ ਘੁੱਟ ਦੇਣਾ,
ਆਹ ਦੇਖ ਸਕਦੇ, ਪਿਓਰ ਦੋ ਦੰਦ ਆ ਜਿਹੜੀ। ਠੀਕ ਹੈ ਜੀ, ਚਲੋ।
ਲੱਕ ਦਾ ਘੁੱਟ ਦੇਣਾ ਵਾ ਉਹਨੂੰ। ਬਹੁਤ ਵਧੀਆ ਵੱਛੀ ਹੈ, ਥੋੜਾ ਨਾ।
ਬਾਕੀ ਚਲੋ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਠੀਕ ਆ ਤੇ ਥੱਲਿਆਂ ਵੀ ਚੰਗੀ ਭਰਨ ਦੀ ਆ ਜੀ। ਦੋ ਦੰਦ ਹੋਣ ਹੀ ਦਈ ਆ, ਜੇ ਪੂਰੇ ਦੋ ਦੰਦ ਕੀਤੇ ਨਹੀਂ ਆ ਇਹਨੇ। ਤੇ ਸੋਹਣੀ ਵੈੜ ਆ ਜਿਹੜੀ। ਹਾਂ ਦੇਖ ਸਕਦੇ, ਥਣ ਵੀ ਹੁਣ ਤੋਂ ਹੀ ਹੱਥ 'ਚ ਆਉਣ ਵਾਲਾ ਵਾ, ਅਜੇ ਤਿਆਰ ਹੋਣੀ ਹੈ ਚੰਗੀ। ਚਲੋ ਲੈ ਜਾਓ ਫਿਰ। ਤੇ ਇਹਦਾ ਫਿਰ ਵੀਰ ਜੀ ਮੁੱਲ ਕਿੰਨਾ ਰੱਖੀਏ?
ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਕਰਦੇ ਆ।
ਪੰਤਾਲੀ ਹਜ਼ਾਰ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੇ ਦਈਏ?
ਇਹ ਵੀਰ ਜੀ ਚਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚਾਲੀ ਹਜ਼ਾਰ ਦੀ।
ਹਾਂਜੀ,
ਵਿੱਚੋਂ ਕੋਈ ਛੋਟ ਛਾੜ ਕਰ ਦਈਏ ਹੋਰ?
ਕਰ ਦੋ ਛੋਟ ਜਿਹੜੀ ਕਰਾਉਣੀ ਹੈ, ਹਜ਼ਾਰ ਰੁਪਇਆ ਹੋਰ ਘੱਟ ਦੇ ਦਿਓ ਵੀਰ ਜੀ।
ਨਹੀਂ, ਹਜ਼ਾਰ ਨਾ ਕਰੀਏ, ਤਿੰਨ ਹਜ਼ਾਰ ਹੀ ਕਰੀਏ, ਸੈਂਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਚਲੋ ਕੋਈ ਨਹੀਂ ਵੀਰ ਜੀ, ਤੇ ਸੈਂਤੀ ਦੇ ਦਾ ਵਾ, ਛੋਟ ਕਰਾਂਗੇ ਵੀਰ ਜੀ ਸੈਂਤੀ ਹਜ਼ਾਰ। ਬਾਕੀ ਵੇਖੋ ਵੈੜ ਬਹੁਤ ਚੰਗੀ ਆ।
ਹਾਂਜੀ,
ਹਾਂਜੀ, ਥੋੜਾ ਕੁ ਮੱਛੀ ਨਾਲ ਲੈਣਾ, ਪੱਠੇ ਘੱਟ ਖਾਦੇ, ਮਨ ਜਿਹਾ ਨਹੀਂ ਲਾ ਡਿੱਗੀ ਜਾਣ ਡਈ ਆ।
ਠੀਕ ਆ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ। ਇਹ ਤੋਂ ਬਾਅਦ ਤੁਹਾਨੂੰ ਦੋ ਸੂਈਆਂ ਵੀ ਦਿਖਾਉਣੀਆਂ ਵਾ, ਤੇ ਇਹ ਵੀ ਹਲੇ ਗੱਭਣੀ ਆ ਜਿਹੜੀ। ਇਹਦੇ ਸਿੰਗ ਇਹਦੇ ਹੈਗੇ ਆ, ਉਹ ਤੁਸੀਂ ਦੇਖ ਸਕਦੇ ਜੇ। ਤੇ ਕੱਦ ਕਾਠ ਉਤਰਾ ਕੱਦ ਵਜਨ ਚ ਚੰਗੀ ਆ। ਇਹ ਕਿੰਨੇ ਕੁ ਦੁੱਧ ਵਾਲੀ ਆ?
ਵੀਰ ਜੀ, ਇਹ ਆਪਣਾ ਇੱਥੋਂ ਲਾਗੋਂ ਲਈ ਆ, ਆਪਣੇ ਕੋਲ ਲਾਗ ਲਿਆ, ਆਪਣੇ ਚਾਚੇ ਤਾਏ ਦੇ ਪੁੱਤਾਂ ਕੋਲ ਲਈ ਆ।
ਅੱਛਾ
ਇਹਨੇ ਪਹਿਲੇ ਸੂਏ ਮੁੰਡਾ ਸਾਡਾ ਵੀ ਚੋ ਕੇ ਆਉਂਦਾ ਰਿਹਾ ਤੇ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਿਆ।
ਅੱਛਾ ਅੱਛਾ,
ਹਾਂਜੀ, ਹਾਲੇ ਇਹਨੇ ਹਫਤਾ ਖੜਨਾ ਵਾ।
ਠੀਕ ਆ।
ਹਾਂਜੀ,
ਤੇ ਐਰਕੀ ਕਿੰਨਾ ਕੁ ਦੁੱਧ ਚੋਈ ਜਾਊਗੀ?
ਚਲ ਵੱਧ ਨਹੀਂ ਤੇ ਇੰਨਾ ਤੇ ਦਊਗੀ ਨਾ।
ਠੀਕ ਆ।
ਹਾਂਜੀ,
ਤੇ ਖੋਲੀ ਆ ਫਿਰ ਤੋਰੀਏ ਇਹਨਾਂ ਨੂੰ।
ਇਹ ਖੁੱਲੀ ਬਾਗ ਦੇ ਵਿੱਚ ਚਰਦੀ ਰਹਿੰਦੀ ਆ ਸਾਰੀ ਦਿਹਾੜੀ।
ਠੀਕ ਆ। ਆ ਜਿਹੜਾ ਲਾਗੇ ਬਾਗ ਹੈ ਤੁਹਾਡੇ,
ਹਾਂਜੀ ਹਾਂਜੀ ਜੀ।
ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਹੈ। ਰਾਜੀ ਆ ਪੂਰੀ ਜਿਹੜੀ, ਚੰਗੀ ਸਾਂਭੀ ਸੁੰਭੀ ਹੈ। ਇਹ ਆ ਵੀ ਕੱਦ ਕਾਠ ਇਹਦਾ ਚੰਗਾ ਵਾ ਤਰ੍ਹਾਂ। ਚਲੋ ਲੈ ਜਾਓ ਫਿਰ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਇਹਦਾ ਵੀਰ ਜੀ ਜੇ ਸਿੰਗਾਂ ਦੇ ਫੇਰ ਤਾਂ ਭਾਵੇਂ ਪਚਵੰਜਾ ਹਜ਼ਾਰ ਦੀ ਵੇਚ ਲੈਂਦੀ ਹੈ, ਪਰ ਹੁਣ ਸਿੰਗਾਂ ਕਰਕੇ ਆਪਾਂ ਵੀ ਜਾਇਜ਼ ਲਈ ਹੈ ਤੇ ਜਾਇਜ਼ ਹੀ ਦੇ ਦੇਣੀ ਹੈ।
ਹਾਂਜੀ। ਅੱਛਾ, ਠੀਕ ਹੈ,
ਤੇ ਬਾਕੀ ਇਹ ਇਹਦੀ ਦੁ- ਦੁੱਧ ਦੀ ਫੁੱਲ ਗਰੰਟੀ ਆ, ਪੰਦਰਾਂ ਲੀਟਰ ਦੀ ਆਪਾਂ ਗਰੰਟੀ ਦੇ ਦਾਂਗੇ।
ਠੀਕ ਹੈ,
ਚੋਈ ਅਸੀਂ ਖੁਦ ਆਪ ਚੋ ਕੇ ਆਉਂਦੇ ਰਹੇ ਆ।
ਠੀਕ ਆ।
ਹਾਂਜੀ ਜੀ।
ਤੇ ਕਿੰਨੇ ਦੀ ਫਿਰ ਜੈਸ ਨੂੰ ਹੋਏ?
ਇਹਦਾ ਵੀ ਜੀ ਮੁੱਲ ਪੰਤਾਲੀ ਹਜ਼ਾਰ ਕਰਦੇ ਆ, ਤਰਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ,
ਅੱਛਾ, ਨਹੀਂ ਵੇਚਣ ਵਾਲੀ ਗੱਲ ਕਰੀਏ ਜਾਇਜ਼ ਜੀ। ਇਹ ਤਾਂ ਸੂਈ ਦਾ ਮੁੱਲ ਕਰਨ ਦੇ, ਗੱਬਨ ਦਾ ਮੁੱਲ ਕਰੀਏ ਆਪਾਂ।
ਚਾਲੀ ਦੀ ਦੇ ਦਾਂਗੇ ਵੀਰ ਜੀ। ਵੈਟ ਬਹੁਤ ਹੈ ਜੀ, ਸਵਾਂ ਕੇ ਤੇ ਵੱਧ ਆ। ਬਾਕੀ ਤੁਸੀਂ ਜੋ ਜਿੱਥੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਦੱਸ ਦਿਓ।
ਹਾਂਜੀ, ਆਪ ਹੀ ਕਰ ਦੋ,
ਹਜ਼ਾਰ ਘੱਟ ਦੇ ਦਾਂਗੇ ਚਾਲੀ ਤੋਂ ਜੀ।
ਹਜ਼ਾਰ ਨਾ ਛੱਡੀਏ, ਪੂਰੇ ਪੈਂਤੀ ਦੀ ਦੇ ਦਈਏ ਵੀ।
ਹਾਂਜੀ, ਪੈਂਤੀ ਦੇ ਫਿਰ ਧੱਕਾ ਜੇ, ਸੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ, ਸੈਂਤੀ ਹਜ਼ਾਰ ਦੀ ਦਾਂਗੇ।
ਨਹੀਂ ਕੁਛ ਨਹੀਂ ਹੁੰਦਾ, ਜਾਣ ਦੀ ਹੈ। ਅੱਛਾ, ਸੈਂ
ਚੰਗੀ ਵੈੜ ਹੈ ਜੀ,
ਤੇ ਫਿਰ ਮੁਕਾਈਏ ਕਿੰਨੇ ਤੇ ਮੁਕਾਉਣੀ ਆ?
ਮਕਾ ਲਓ ਜਿੰਨੇ ਚੰ- ਤੁਹਾਨੂੰ ਚੰਗੀ ਲੱਗਦੀ ਵੀਰ ਜੀ।
ਕਿੰਨੇ ਤੇ ਆਪ ਹੀ ਗੱਲ ਕਰਦਾ ਫਿਰ।
ਸੈਂਤੀ ਦੀ ਆਖੀ ਤੁਹਾਨੂੰ ਸੈਂਤੀ ਦੇ ਦਾਂਗੇ ਵੀਰ ਜੀ, ਹੋਰ ਪੰਜ ਸੌ ਘੱਟ ਦੇ ਦਾਂਗੇ, ਕੋਈ ਗੱਲ ਨਹੀਂ।
ਨਹੀਂ, ਚਲੋ ਛੱਤੀ ਦੀ ਦੇ ਦਿਆ ਫਿਰ।
ਚਲੋ ਛੱਤੀ ਹਜ਼ਾਰ ਛੋਟ ਕਰ ਦਾਂਗੇ ਵੀਰ ਜੀ ਬਸ। ਹਾਂ ਹਾਂਜੀ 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 ਹਾਂਜੀ
ਚਲੋ ਕੋਈ ਫੋਨ ਲਾਵੇ ਹਨਾ, ਮੌਕੇ ਤੇ ਹੋ ਜਾਊਗਾ। ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਚੌਥੇ ਨੰਬਰ ਤੇ ਸੂਈ ਸਵਾਈ ਆ ਗਈ ਹਨਾ।
ਹਾਂਜੀ
ਤੇ ਇਹ ਆ ਵੀ ਚਲੋ ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਸਰੀਰੋਂ ਥੋੜੀ ਕਲੀਸੀ ਸਾਂਭੀ ਘੱਟ ਆ ਹਨਾ।
ਹਾਂਜੀ ਹਾਂਜੀ ਹਾਂਜੀ
ਸੂਈ ਨੂੰ ਕਿੰਨਾ ਚਿਰ ਹੋਇਆ ਇਹਨੂੰ?
ਵੀਰ ਜੀ ਆਹ ਬੱਚਾ ਜਿਹੜਾ ਆਹ ਪਰਲਾ ਬੈਠਾ
ਆਹ ਦੋਵੇਂ ਤਾਜ਼ੇ ਬੱਚੇ ਜੇ ਜਿਹੜੇ, ਉਹ ਕਾਲਾ ਬੱਚਾ ਜੇ ਤੇ ਆਹ ਜਿਹੜੀ ਇਹ ਤੋਂ ਬਾਅਦ ਤੁਹਾਨੂੰ ਦਿਖਾਉਣੀ ਉਹਦਾ ਬੱਚਾ ਜੇ। ਵੱਛੀ ਜੇ, ਕਾਲਾ ਬੱਚਾ ਜੇ, ਦੂਸਰੀ ਵੱਛੀ ਜੇ।
ਬੱਚੀ ਆ ਵੱਛੀ ਉਹ ਬੱਚਾ
ਕਿੰਨੇ ਦਿਨਾਂ ਦੇ ਜੇ ਬੱਚਾ?
ਵੀਰ ਜੀ, ਅੱਜ ਪੰਜਵਾਂ ਛੇਵਾਂ ਦਿਨ ਆ ਵੀਰ ਜੀ।
ਅੱਛਾ, ਤੇ ਕਿੰਨਾ ਦੁੱਧ ਤਿਆਰ ਕਰ ਗਈ ਜੇ?
ਹਾਂਜੀ, ਇਹ ਥੱਲੇ ਤੇਰਾਂ ਲੀਟਰ ਦੁੱਧ ਤਿਆਰ ਜੀ।
ਤਿਆਰ ਬਿਲਕੁਲ।
ਹਾਂ, ਤੇਰਾਂ ਤੋਂ ਵੱਧ ਹੀ ਹੋਊਗਾ, ਆਪਾਂ ਚੱਲ ਤੇਰਾਂ ਕਹਿ ਦਿੰਦੇ ਹਾਂ, ਚਵਾਈ ਚੂਈ ਬੜੀ ਆ।
ਆ ਜਿਹੜੇ ਵੱਧ ਵੀ ਸਕਦੀ ਦੁੱਧ ਫਿਰ।
ਹਾਂਜੀ ਹਾਂਜੀ, ਦੁੱਧ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ ਦੇਣਾ ਵੀਰ ਜੀ। ਕੱਦ ਵਜਨ ਵੇਖੋ ਕਿੱਡਾ।
ਤੋਰੋ ਹਾਂ ਕਰੀ,
ਹਾਂਜੀ
ਚਲੋ ਲੈ ਜਾ। ਤੇਰਾਂ ਲੀਟਰ ਦੁੱਧ ਜਿਹੜਾ ਕਹਿੰਦੇ ਕਿ ਮੌਕੇ ਤੇ ਹੈਗਾ ਤੇ ਪੰਦਰਾਂ ਕੁ ਦੇ ਲਾਗੇ ਜਿਹੜਾ ਕਹਿੰਦੇ ਚਵਾਈ ਜਾਊ। ਕੱਦ ਕਾਠ ਦੀ ਚੰਗੀ ਆ। ਚਲੋ ਲੈ ਜਾ ਫਿਰ। ਇਹ ਆ ਕਿ ਖੜੇ ਕੋਈ ਸਾਂਭ ਵਾਲਾ, ਪਿੱਛੋਂ ਥੋੜੀ ਜਿਹੀ ਸਾਂਭ ਇਹਦੀ ਘੱਟ ਹੋਈ ਆ। ਰੇਟ ਵੀ ਇਹਦਾ ਉਸ ਹਿਸਾਬ ਨਾਲ ਹੋ ਜਾਣਾ ਵਾ। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਜੇ ਤੇ ਵੈੜ ਹੁੰਦੀ ਵੀਰ ਜੀ ਅਹ ਰਾਜੀ, ਫੇਰ ਤੇ ਮੁੱਲ ਭਾਵੇਂ ਜਿੰਨਾ ਮਰਜ਼ੀ ਕਰੀਏ।
ਹਾਂਜੀ ਹਾਂਜੀ,
ਹੁਣ ਵੀ ਜੀ ਚਾਲੀ ਹਜ਼ਾਰ ਮਾਨਤਾ ਕਰ ਦਾਂਗੇ, ਅਠੱਤੀ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਦੀ।
ਹਾਂਜੀ,
ਅੱਜ ਬਿਲਕੁਲ ਵੇਚਣ ਵਾਲੀਆਂ ਜੈਸ ਨੂੰ ਗੱਲਾਂ ਕਰੀਏ, ਸੌਦੇ ਵਾਲੀਆਂ ਨਾਲ ਗੱਲਾਂ ਕਰੋ ਅੱਜ।
ਸੈਂਤੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਸੈਂਤੀ ਅੱਜ ਪੱਕਾ ਸੈਂਤੀ ਜ਼ਿਆਦਾ ਕਾਪੀ ਤੇ ਲਿਖਿਆ ਅੱਜ ਕਿ ਸੈਂਤੀ ਮੰਗਣਾ ਸਾਰਿਆਂ ਦਾ ਅੱਜ।
ਹਾਂਜੀ ਹਾਂਜੀ, ਬਾਕੀ ਤੁਸੀਂ ਦੱਸ ਦਿਓ, ਕੋਈ ਨਹੀਂ, ਜਿੱਥੇ ਤੁਹਾਨੂੰ ਚੰਗੀ ਲੱਗਦੀ ਕੋਈ ਨਹੀਂ।
ਦੋ ਛੱਡ ਦਈਏ ਪੈਂਤੀ ਚੋਂ।
ਤੇਤੀ ਹਜ਼ਾਰ ਦੀ ਦੇ ਦਾਂਗੇ, ਕੋਈ ਗੱਲ ਨਹੀਂ ਵੀਰ ਜੀ, ਦੇ ਦਾਂਗੇ ਵੀਰ ਜੀ।
ਹਾਂਜੀ, ਅੱਛਾ ਤੇਤੀ ਦੀ ਦੇ ਦੋਗੇ, ਠੀਕ ਆ।
ਹਾਂਜੀ ਹਾਂਜੀ ਬਾਕੀ ਵੈੜ ਵੇਖ ਲਓ ਕਿੱਡੀ ਆ।
ਠੀਕ ਆ।
ਹਾਂਜੀ,
ਤੇ ਹੁਣ ਆ ਵੀ ਸੂਈ ਸਵਾਈ ਆ। ਇਹਨੂੰ ਕਿੰਨਾ ਚਿਰ ਹੋ ਗਿਆ ਇਹ ਸੂਈ ਨੂੰ?
ਇਹ ਵੀ ਕੱਲ ਦੀ ਸੂਈ ਆ।
ਅੱਛਾ, ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਦੁੱਧ ਤੇਰਾਂ ਚੌਦਾਂ ਲੀਟਰ ਆਰਾਮ ਨਾਲ ਕੱਢੂਗੀ।
ਤੋਰੋ ਫਿਰ ਇਹਨਾਂ ਨੂੰ। ਬਾਕੀ ਤਾਜੀ ਸੂਈ ਆ, ਮਗਰ ਇਹਦੇ ਵੱਛੀ ਆ, ਥੱਲਿਓਂ ਚੰਗੀ ਬਣੀ ਆ। ਬਾਕੀ ਇਹ ਆ ਵੀ ਇਹਦੇ ਹਵਾਨੇ ਤੇ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ ਤੇ ਉਸ ਤਰ੍ਹਾਂ ਠੰਡੀ ਧੀਰੀ ਆ। ਚਲੋ ਲੈ ਜਾਓ ਵੀਰ ਜੀ।
ਦੁੱਧ ਵੀਰ ਜੀ ਪੰਦਰਾਂ ਵੀ ਕਰ ਸਕਦੀ, ਯਾਰ ਨਸਲ ਆ। ਪਰ ਆਪਾਂ
ਤੇ ਆ ਵੀਰ ਜੀ ਪਿੱਛੋਂ ਆਪਾਂ ਜੇ ਵੇਖੀਏ ਤੇ ਇੱਕ ਥਣ ਥੋੜਾ ਜਿਹਾ ਲੰਮਾ ਨਹੀਂ ਲੱਗਦਾ ਆਪਾਂ ਨੂੰ?
ਨਹੀਂ, ਪਿਛਲਾ ਪਿਛਲਾ ਥਣ ਵਿੱਚ ਸਹੀ ਆ, ਇਹ ਥਣ ਸਹੀ ਆ, ਇਧਰਲਾ ਥਣ ਥੋੜਾ ਲੰਮਾ ਰੱਖਦੀ ਅਗਲਾ।
ਹਾਂਜੀ ਹਾਂਜੀ, ਠੀਕ ਆ।
ਹਾਂਜੀ, ਉਹ ਚ ਪੰਜ ਸੱਤ ਧਾਰਾਂ ਵੈਸੇ ਉਹਦੇ ਜਮਾਂਦਰੂ ਹੀ ਵੱਧ ਆ ਅਗਲੇ ਥਣ ਚੋਂ, ਬਾਕੀ ਸਾਰੇ ਪ੍ਰੋਪਰ
ਅੱਛਾ, ਠੀਕ ਆ। ਉਦਾਂ ਥਣ ਥੁਣ ਓਕੇ ਹੀ ਆ ਸਾਰੇ?
ਥਣ ਵੀਰ ਜੀ ਓਕੇ, ਬੜੀ ਸੋਹਣੀ ਪੋਲੀ ਧਾਰ ਆ।
ਠੀਕ ਆ।
ਹਾਂਜੀ,
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਇਹਦਾ ਬੱਤੀ ਹਜ਼ਾਰ ਕਰਦੇ ਵੀਰ ਜੀ।
ਬੱਤੀ ਹਜ਼ਾਰ।
ਹਾਂਜੀ,
ਇਹ ਵੀ ਜੈਸ ਨੂੰ ਕਰੀਏ ਤੇ ਦਈਏ।
ਇਹ ਤੀਹ ਦੀ ਦੇ ਦਾਂਗੇ ਵੀਰ ਜੀ, ਵੀ ਛੱਡ ਦਾਂਗੇ ਵੀਰ ਜੀ, ਛੱਡ ਦਾਂਗੇ ਵੀਰ ਜੀ, ਛੱਡ ਦਾਂਗੇ ਕੋਈ ਨਹੀਂ।
ਤੀਹ ਚੋਂ ਵੀ ਦੋ ਛੱਡ ਦਈਏ, ਮੁਕਾਈਏ ਪੂਰੀ ਹੈ ਜੀ। ਠੀਕ ਹੈ।
ਹਾਂਜੀ, ਅਠਾਈ ਹਜ਼ਾਰ ਦੀ ਦੇ ਦਾਂਗੇ, ਉਹ 'ਚ ਮਾਨਤਾਨ ਕਰਾਂਗੇ।
ਤੇ ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਜੀ, ਬਸ ਇਹੋ ਹੀ ਜਿਹੜੀਆਂ ਸੂਈਆਂ ਭਾਵੇਂ ਇੱਥੇ ਦੋ ਟਾਈਮ ਆ ਕੇ ਤਸੱਲੀ ਕਰਨ।
ਹਾਂਜੀ।
ਬਾਕੀ ਵੈੜਾਂ ਵੇਖ ਲਓ ਸਾਰੀਆਂ ਐ ਟੌਪ ਕਲਾਸ ਤੇ ਆ,
ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਹਨਾ।
ਗੱਬਣਾ ਪਾਸ ਕਰਕੇ ਨੇ।
ਸੂਈਆਂ ਆਪਣੀਆਂ ਦੋ ਟਾਈਮ ਚੋ ਕੇ ਲੈ ਜਾਓ ਤੇ ਗੱਬਣਾ ਆਪਣੀਆਂ ਪਾਸ ਕਰਕੇ ਲੈ ਜਾਓ। ਬਾਕੀ ਹਰ ਕਿਸੇ ਵੀਡੀਓ 'ਚ ਸਾਡੀ ਇਹੀ ਬੇਨਤੀ ਹੁੰਦੀ ਆ, ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਜੋ ਵੀ ਆ ਸਾਰਾ ਕੁਝ ਤੁਹਾਡਾ ਹੀ ਆ ਜਦੋਂ ਫਿਰ ਤੁਸੀਂ ਲੈ ਜਾਂਦੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।